ਘੁੰਮ ਰਿਹਾ ਤੇ ਇਹਨਾਂ ਨੇ 5,87,000 ਦਾ ਚੈੱਕ ਦੇ ਦਿੱਤਾ ਤੇ ਉਹ ਚੈੱਕ ਵੀ ਬਾਉਂਸ ਹੋ ਗਿਆ।
ਚੈੱਕ ਵੀ ਬਾਉਂਸ ਹੋ ਗਿਆ।
ਸਾਰਿਆਂ ਦੇ ਚੈੱਕ ਬਾਉਂਸ ਹੋ ਗਿਆ, 150 ਜਾਣਾ ਘੱਟੋ ਘੱਟ, ਕਿਸੇ ਦਾ ਕੋਈ ਚੈੱਕ ਨਹੀਂ ਲੱਗ ਰਿਹਾ।
ਲੱਗਦਾ ਕਿੰਨੇ ਕਰੋੜਾਂ ਦੀ ਠੱਗੀ ਹੋਊ ਜੇ?
ਇਹ ਕਮ ਸੇ ਕਮ 10 ਕੁ ਕਰੋੜ ਦਾ ਹੈਗਾ ਜੀ। ਵੱਧ ਤੋਂ ਵੱਧ 150 ਬੰਦਾ ਇਕੱਠਾ ਕਰਕੇ ਸਾਰਿਆਂ ਤੋਂ, ਕਿਸੇ ਤੋਂ 5 ਲੱਖ, ਕਿਸੇ ਤੋਂ 7 ਲੱਖ, ਕਿਸੇ ਤੋਂ 10, ਕੋਈ 35 ਲੱਖ, ਸਾਰੇ ਨੇ ਆਪਣੇ ਆਪਣੇ ਘਰਦਿਆਂ ਦੇ ਨਾਲ ਜਿੱਦਾਂ ਕਰਕੇ ਉਹਨਾਂ ਨੇ ਪੈਸੇ ਲਾਤੇ। ਉਹ ਤੋਂ ਬਾਅਦ ਵਿੱਚ ਹਰ ਵਾਰੀ ਕਹਿ ਦੇਣਾ ਵੀ ਅੱਜ ਤੁਹਾਡੀ ਫਲਾਈਟ ਹੈ, ਕੱਲ ਤੁਹਾਡੀ ਫਲਾਈਟ ਹੈ, ਉਹਨਾਂ ਨੂੰ ਬਰਗਲਾਈ ਗਿਆ। ਉਹ ਤੋਂ ਬਾਅਦ ਵਿੱਚ ਜਿੱਦਣ ਸਾਰਿਆਂ ਨੇ ਰੋਲਾ ਪਾਣਾ ਸ਼ੁਰੂ ਕਰਿਆ ਵੀ ਤੂੰ ਸਾਡੀ ਫਲਾਈਟ ਨਹੀਂ ਕਰਾ ਰਿਹਾ, ਤੇ ਉਹਦੇ ਬਾਅਦ ਵਿੱਚ ਇਹ ਬੰਦਾ ਇੱਥੋਂ ਰਫੂ ਚੱਕਰ ਹੋ ਗਿਆ।
ਤੁਹਾਡੇ ਕਿੰਨੇ ਪੈਸੇ ਫਸੇ ਆ?
ਸਾਡੇ ਹੈਗੇ ਜੀ 7.5 ਲੱਖ ਰੁਪਏ ਜੀ।
ਤੁਹਾਡੇ ਕਿੰਨੇ ਪੈਸੇ?
ਮੇਰਾ ਵੀ 7.5 ਲੱਖ ਜੀ। ਮੈਂ ਗੁਰਦੁਆਰਾ ਸਾਹਿਬ ਗ੍ਰੰਥੀ ਦੀ ਡਿਊਟੀ ਕਰਦਾ, ਬਹੁਤ ਔਖੇ ਲੋਕਾਂ ਤੋਂ ਕਰਜ਼ਾ ਚੁੱਕ ਕੇ ਪੈਸੇ ਦੇ ਚੁੱਕਿਆ ਤੇ ਮੈਂ ਹੁਣ ਕਰਜ਼ਾਈ ਹੋ ਚੁੱਕਿਆ। ਮੇਰੇ ਫਾਦਰ ਸਾਹਿਬ ਵੀ ਸਿਰ ਤੇ ਨਹੀਂ, ਮਾਤਾ ਜੀ ਨੇ, ਤੇ ਮੈਂ ਗੁਰਦੁਆਰਾ ਸਾਹਿਬ ਪਹਿਲਾਂ ਮੇਰੀ ਡਿਊਟੀ ਵੀ ਛਡਾ ਦੇਣੀ ਸੀ ਇਹਨਾਂ ਨੇ ਇੱਕ ਦਿਨ, ਤੇ ਪਹਿਲਾਂ ਸਾਰਾ ਕੁਝ ਕਹਿ ਦਿੱਤਾ ਵੀ ਸਵੇਰ ਨੂੰ ਸ਼ਾਪਿੰਗ ਵੀ ਕਰ ਰੱਖੀ, ਸਾਰਾ ਕੁਝ ਕਰਵਾ ਕੇ, ਤੇ ਹੁਣ ਅੱਧ ਵਿਚਾਲੇ ਸਾਨੂੰ ਇਦਾਂ ਤੇ।
ਮਨਪ੍ਰੀਤ ਸਿੰਘ ਖੁਰਾਨਾ ਨਾਮ ਦਾ ਇੱਕ ਬੰਦਾ ਹੈ, ਇਹਦੇ ਨਾਲ ਹੋਰ 4-5 ਜਣਿਆਂ ਨੇ ਮਿਲ ਕੇ ਇਹਨਾਂ ਨੇ ਸਿੱਖੀ ਦੀ ਆੜ ਦੇ ਵਿੱਚ ਪਹਿਲਾਂ ਕਈ ਮੋਨੇ ਬੰਦਿਆਂ ਨੂੰ ਉਹਨਾਂ ਨੇ ਪਹਿਲਾਂ ਅੰਮ੍ਰਿਤ ਛਕਵਾਇਆ ਉਹਨਾਂ ਨੂੰ, ਬਾਕੀ ਹੋਰ ਕਈ ਵਿੱਚ ਰਾਗੀ, ਢਾਡੀ, ਪ੍ਰਚਾਰਕ, ਉਹਨਾਂ ਨੂੰ ਸਾਰਿਆਂ ਨੂੰ ਇਹ ਕਿਹਾ ਵੀ ਅਸੀਂ R1 ਵੀਜ਼ੇ ਦੇ ਅਮਰੀਕਾ ਤੁਹਾਨੂੰ ਲੈ ਕੇ ਜਾਣਾ ਹੈ ਤੇ ਉੱਥੇ ਜਾ ਕੇ ਅਸੀਂ ਤੁਹਾਨੂੰ ਉੱਥੇ ਸਾਡੇ ਟਰੱਕ ਯਾਰਡ ਹੈ, ਤੁਹਾਨੂੰ ਗੁਰਦੁਆਰੇ 'ਚ ਨੌਕਰੀ ਦੇਵਾਂਗੇ।
ਆਪਣੇ ਵੀ ਪੈਸੇ?
ਆਪਣੇ ਵੀ ਹਾਂਜੀ, 33 ਲੱਖ ਰੁਪਇਆ ਮੇਰਾ।
33 ਲੱਖ ਰੁਪਏ ਤੁਹਾਡਾ। ਕਿਹੜੀ ਕੰਟਰੀ ਦਾ ਲਾਇਆ ਸੀ?
ਇਹ ਅਮਰੀਕਾ ਦਾ ਲਾਇਆ ਸੀ, ਇਹਨਾਂ ਦੇ ਨਾਲੇ ਆ ਜੀ ਸਾਰੇ।
ਦਮਾਲਾ ਬੰਨਿਆ, ਕੇਸ ਕੀ ਸਜਾਈ ਹੋਈ ਹੈ?
ਮਾਤਾ ਸਾਹਿਬ ਕੌਰ ਅਕੈਡਮੀ ਚਲਾਉਂਦੇ ਆ ਜੀ ਇਹ। ਉਦੋਂ ਸਾਨੂੰ ਕਹਿੰਦੇ ਨੇ ਜੇ ਤੁਹਾਡਾ ਨਾਂ ਲੱਗਿਆ ਅਸੀਂ ਆਪਣਾ ਘਰ ਵੇਚੂਗੇ ਤੇ ਅਸੀਂ ਸਾਰੀ ਸਾਡੀ ਜ਼ਿੰਮੇਵਾਰੀ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਪੈਸੇ ਵਾਪਸ ਦਿਓ, ਅਸੀਂ ਨਹੀਂ ਜਾਣਾ। ਪਰ ਇਹ ਇਹਨਾਂ ਦੇ ਬੇਟਾ ਹੈ ਜਸਕਵਰ ਸਿੰਘ ਐਡਵੋਕੇਟ, ਇਸ ਬੰਦੇ ਨੇ ਸਾਨੂੰ ਇੰਨਾ ਬਰਗਲਾਇਆ ਨਾ ਇਸ ਬੰਦੇ ਨੇ, ਅਸੀਂ ਇਹਨੂੰ ਕਹੀਏ ਵੀ ਸਾਡੇ ਪੈਸੇ ਵਾਪਸ ਦੇ ਦੇ, ਪਰ ਇਹ ਕਹਿੰਦਾ ਨਹੀਂ ਜੀ ਨਹੀਂ, ਤੁਹਾਡੇ ਪੈਸੇ ਨਹੀਂ ਵਾਪਸ ਹੋਣੇ, ਸਾਡੀ ਜ਼ਿੰਮੇਵਾਰੀ ਹੈ, ਅਸੀਂ ਆਪਣੀ ਕੋਠੀ ਵੇਚ ਦਾਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ। ਪਰ ਹੁਣ ਸਭ ਇਹ ਫਰਾਰ ਹੋਏ ਵੇ ਆ। ਜਾ ਕੇ FIR ਕਰਾਈ ਉੱਥੇ 36 ਥਾਣੇ ਦੇ ਵਿੱਚ। ਉਹ ਤੋਂ ਬਾਅਦ ਵਿੱਚ ਇਹਨੇ 31 ਬੰਦਿਆਂ ਨੇ FIR ਕਰਾਈ ਤੀ ਤੇ 14 ਬੰਦਿਆਂ ਨੇ ਇਹਦੇ ਨਾਲ ਰਾਜੀਨਾਮਾ ਕਰ ਲਿਆ। ਪਰ ਕੋਰਟ ਵਿੱਚ ਪੁਲਿਸ ਨੇ ਕੀ ਕਰਿਆ, 14 ਬੰਦਿਆਂ ਦੀ 31 ਬੰਦਿਆਂ ਦਾ ਨਹੀਂ ਪੂਰਾ ਵੇਰਵਾ ਦਿੱਤਾ, 14 ਦਾ ਦੇ ਕੇ ਉੱਥੇ ਸਭ ਕੁਝ ਖਤਮ ਕਰਵਾ ਦਿੱਤਾ।
ਜਿਹੜੇ ਏਜੰਟਾਂ ਦਾ ਸ਼ਿਕਾਰ ਹੋਏ ਨੇ, ਕੁਝ ਗੁਰਸਿੱਖ ਨੌਜਵਾਨ ਵੀਰ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਗੱਲ ਹੋਈ ਹੈ, ਇੱਥੇ ਪਹੁੰਚੇ ਹੋ ਭਾਨਾ ਸਿੱਧੂ ਦੇ ਇਕੱਠ ਦੇ ਵਿੱਚ ਅੱਜ?
ਇਹ ਜੀ ਗੱਲ ਹੈਗੀ ਐਦਾਂ, ਇਹ ਮਨਪ੍ਰੀਤ ਸਿੰਘ ਖੁਰਾਨਾ ਨਾਮ ਦਾ ਇੱਕ ਬੰਦਾ ਹੈ, ਇਹਦੇ ਨਾਲ ਹੋਰ 4-5 ਜਣਿਆਂ ਨੇ ਮਿਲ ਕੇ ਇਹਨਾਂ ਨੇ ਸਿੱਖੀ ਦੀ ਆੜ ਦੇ ਵਿੱਚ ਪਹਿਲਾਂ ਕਈ ਮੋਨੇ ਬੰਦਿਆਂ ਨੂੰ ਉਹਨਾਂ ਨੇ ਪਹਿਲਾਂ ਅੰਮ੍ਰਿਤ ਛਕਵਾਇਆ ਉਹਨਾਂ ਨੂੰ, ਬਾਕੀ ਹੋਰ ਕਈ ਵਿੱਚ ਰਾਗੀ, ਢਾਡੀ, ਪ੍ਰਚਾਰਕ, ਉਹਨਾਂ ਨੂੰ ਸਾਰਿਆਂ ਨੂੰ ਇਹ ਕਿਹਾ ਵੀ ਅਸੀਂ R1 ਵੀਜ਼ੇ ਦੇ ਅਮਰੀਕਾ ਤੁਹਾਨੂੰ ਲੈ ਕੇ ਜਾਣਾ ਹੈ ਤੇ ਉੱਥੇ ਜਾ ਕੇ ਅਸੀਂ ਤੁਹਾਨੂੰ ਉੱਥੇ ਸਾਡੇ ਟਰੱਕ ਯਾਰਡ ਹੈ, ਤੁਹਾਨੂੰ ਗੁਰਦੁਆਰੇ 'ਚ ਨੌਕਰੀ ਦੇਵਾਂਗੇ, ਇੱਦਾਂ ਅਲੱਗ-ਅਲੱਗ ਕਹਿ ਕੇ ਸਾਰਿਆਂ ਨੂੰ ਪਹਿਲਾਂ ਬਰਗਰਾ ਲਿਆ। ਉਹ ਤੋਂ ਬਾਅਦ 150 ਬੰਦਾ ਇਕੱਠਾ ਕਰਕੇ ਸਾਰਿਆਂ ਤੋਂ, ਕਿਸੇ ਤੋਂ 5 ਲੱਖ, ਕਿਸੇ ਤੋਂ 7 ਲੱਖ, ਕਿਸੇ ਤੋਂ 10, ਕੋਈ 35 ਲੱਖ, ਸਾਰੇ ਨੇ ਆਪਣੇ ਆਪਣੇ ਘਰਦਿਆਂ ਦੇ ਨਾਲ ਜਿੱਦਾਂ ਕਰਕੇ ਉਹਨਾਂ ਨੇ ਪੈਸੇ ਲਾਤੇ। ਉਹ ਤੋਂ ਬਾਅਦ ਵਿੱਚ ਹਰ ਵਾਰੀ ਕਹਿ ਦੇਣਾ ਵੀ ਅੱਜ ਤੁਹਾਡੀ ਫਲਾਈਟ ਹੈ, ਕੱਲ ਤੁਹਾਡੀ ਫਲਾਈਟ ਹੈ, ਉਹਨਾਂ ਨੂੰ ਬਰਗਲਾਈ ਗਿਆ। ਉਹ ਤੋਂ ਬਾਅਦ ਵਿੱਚ ਜਿੱਦਣ ਸਾਰਿਆਂ ਨੇ ਰੋਲਾ ਪਾਣਾ ਸ਼ੁਰੂ ਕਰਿਆ ਵੀ ਤੂੰ ਸਾਡੀ ਫਲਾਈਟ ਨਹੀਂ ਕਰਾ ਰਿਹਾ।
ਹਾਂਜੀ।
ਤੇ ਉਹਦੇ ਬਾਅਦ ਵਿੱਚ ਇਹ ਬੰਦਾ ਇੱਥੋਂ ਰਫੂ ਚੱਕਰ ਹੋ ਗਿਆ। ਉਹ ਤੋਂ ਬਾਅਦ ਜਾ ਕੇ FIR ਕਰਾਈ ਉੱਥੇ 36 ਥਾਣੇ ਦੇ ਵਿੱਚ।
ਓਕੇ। ਹਾਂ।
ਉਹ ਤੋਂ ਬਾਅਦ ਵਿੱਚ ਇਹਨੇ 31 ਬੰਦਿਆਂ ਨੇ FIR ਕਰਾਈ ਤੀ ਤੇ 14 ਬੰਦਿਆਂ ਨੇ ਇਹਦੇ ਨਾਲ ਰਾਜੀਨਾਮਾ ਕਰ ਲਿਆ।
ਹੂੰ। ਹੂੰ।
ਪਰ ਕੋਰਟ ਵਿੱਚ ਪੁਲਿਸ ਨੇ ਕੀ ਕਰਿਆ, 14 ਬੰਦਿਆਂ ਦੀ 31 ਬੰਦਿਆਂ ਦਾ ਨਹੀਂ ਪੂਰਾ ਵੇਰਵਾ ਦਿੱਤਾ, 14 ਦਾ ਦੇ ਕੇ ਉੱਥੇ ਸਭ ਕੁਝ ਖਤਮ ਕਰਵਾਤਾ।
ਹੂੰ। ਹੂੰ।
ਤੇ ਜਦੋਂ ਫਿਰ ਜੱਜ ਸਾਹਿਬ ਨੂੰ ਤਾਂ 14 ਬੰਦਿਆਂ ਦਾ ਗਿਆ ਤਾਂ ਵੇਰਵਾ, ਉਹ ਪਰ ਹੈ 31 ਬੰਦੇ ਸੀ, ਉਹਨਾਂ ਨੇ ਉਹਨਾਂ ਨੂੰ ਬੇਲ ਦੇਤੀ।
ਹਾਂਜੀ। 31। ਹੂੰ।
ਪਰ ਜਿੱਦਣ ਹੀ ਉਹਨਾਂ ਨੂੰ ਬੇਲ ਦਿੱਤੀ ਵੀ ਆ, ਉਹ ਤੋਂ ਬਾਅਦ ਹੁਣ ਉਹ ਮਿਲ ਹੀ ਨਹੀਂ ਰਿਹਾ ਬੰਦਾ।
ਓਕੇ।
ਹਾਂਜੀ
ਜਿਹੜਾ ਏਜੰਟ ਦੀ ਤੁਸੀਂ ਗੱਲ ਕਰ ਰਹੇ ਹੋ, ਚੰਡੀਗੜ੍ਹ ਦਾ ਇਹ? ਕਿਹੜੇ ਸੈਕਟਰ ਦਾ?
ਹਾਂਜੀ, ਚੰਡੀਗੜ੍ਹ ਦਾ। ਇਹ ਹੈਗਾ ਜੀ 35 ਦਾ ਨਾ, 35 ਏ ਹੈ।
35 ਏ ਸੈਕਟਰ ਜੀ, 245 ਨੰਬਰ ਇਹਦੀ ਕੋਠੀ ਹੈ ਜੀ, ਉੱਥੇ ਰਹਿੰਦਾ ਏ ਤੇ ਉੱਥੇ ਅਸੀਂ 150 ਜਣ।
ਠੀਕ ਹੈ। ਤੇ ਕਿੰਨੀ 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 ਕੁ ਦੇਰ ਦੀ ਗੱਲ ਹੋਈ ਹੈ ਜੇ ਗੱਲ ਕਰੀਏ?
ਇਹਨੂੰ ਲਗਭਗ ਸਾਲ ਹੋ ਚੱਲਿਆ ਜੀ ਪਿਛਲੇ ਜੁਲਾਈ।
ਇੱਕ ਸਾਲ ਹੋ ਗਿਆ
ਮਤਲਬ 2023 ਦਾ ਕਰ ਰਿਹਾ ਇਹ ਕੰਮ ਨਾ, ਇਹ
ਹਾਂਜੀ,
2023 ਦਾ।
ਫਰੋਡਬਾਜੀ। ਪਰ ਸਾਡੇ ਹੈਗੇ ਜੀ 7.5 ਲੱਖ ਰੁਪਏ ਜੀ।
ਤੁਹਾਡੇ ਕਿੰਨੇ ਪੈਸੇ ਫਸੇ ਆ? ਤੁਹਾਡੇ ਕਿੰਨੇ ਪੈਸੇ ਭਾਜੀ?
ਮੇਰਾ ਵੀ 7.5 ਲੱਖ ਜੀ। ਮੈਂ ਗੁਰਦੁਆਰਾ ਸਾਹਿਬ ਗ੍ਰੰਥੀ ਦੀ ਡਿਊਟੀ ਕਰਦਾ, ਬਹੁਤ ਔਖੇ ਲੋਕਾਂ ਤੋਂ ਕਰਜ਼ਾ ਚੁੱਕ ਕੇ ਪੈਸੇ ਦੇ ਚੁੱਕਿਆ ਤੇ ਮੈਂ ਹੁਣ ਕਰਜ਼ਾਈ ਹੋ ਚੁੱਕਿਆ।
ਹਾਂ। ਹੂੰ।
ਮੇਰੇ ਫਾਦਰ ਸਾਹਿਬ ਵੀ ਸਿਰ ਤੇ ਨਹੀਂ, ਮਾਤਾ ਜੀ ਨੇ, ਤੇ ਮੈਂ ਗੁਰਦੁਆਰਾ ਸਾਹਿਬ ਪਹਿਲਾਂ ਮੇਰੀ ਡਿਊਟੀ ਵੀ ਛਡਾ ਦੇਣੀ ਸੀ ਇਹਨਾਂ ਨੇ ਇੱਕ ਦਿਨ, ਤੇ ਪਹਿਲਾਂ ਸਾਰਾ ਕੁਝ ਕਹਿ ਦਿੱਤਾ ਵੀ ਸਵੇਰ ਨੂੰ ਸ਼ਾਪਿੰਗ ਵੀ ਕਰ ਰੱਖੀ, ਸਾਰਾ ਕੁਝ ਕਰਵਾ ਕੇ, ਤੇ ਹੁਣ ਅੱਧ ਵਿਚਾਲੇ ਸਾਨੂੰ ਇਦਾਂ ਤੇ ਚੈੱਕ ਦੇ ਦਿੱਤੇ ਆ 5 ਲੱਖ।
ਹਾਂਜੀ। ਤੇ ਕਿਹੜੀ ਕਿਹੜੀ ਕੰਟਰੀ ਦਾ ਵੀਜ਼ਾ ਲਾਇਆ ਸੀ ਗੱਲ ਕਰੀਏ?
USA ਦਾ ਵੀਜ਼ਾ ਲਗਾਇਆ,
USA R1 visa,
ਤੁਸੀਂ ਕਿੰਨੇ ਪੈਸੇ ਟੋਟਲ?
7.5 ਲੱਖ ਰੁਪਇਆ ਸਾਡੇ ਕੋਲ।
7.5 ਲੱਖ ਰੁਪਈਆ। ਤੇ ਗ੍ਰੰਥੀ ਸਿੰਘ ਦੀ ਜੌਬ ਕਰਦੇ ਹੋ।
ਹਾਂਜੀ ਹਾਂਜੀ,
ਤੇ ਕਿੱਥੇ ਗੁਰੂ ਘਰ ਕਿੱਥੇ ਆਪਣਾ?
ਮੈਂ ਗੁਰਦੁਆਰਾ ਸਾਹਿਬ ਪਾਵਰ ਕਲੋਨੀ ਰੋਪੜ ਵਿਖੇ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ।
ਬਾਹਰੋਂ ਰੋਪੜ 'ਚ। ਠੀਕ ਹੈ।
ਹਾਂਜੀ ਹਾਂਜੀ,
ਤੇ ਕਿਵੇਂ ਦੇਖਦੇ ਹੋ, ਹੁਣ ਪੂਰਾ ਇੱਕ ਸਾਲ ਹੋ ਗਿਆ, ਮਤਲਬ ਕਿ ਪਿੱਛੇ ਫਿਰ ਰਹੇ ਹੋ ਇਨਸਾਫ ਨੂੰ?
ਪੂਰਾ ਇੱਕ ਸਾਲ ਹੋ ਗਿਆ ਜੀ ਘੁੰਮ ਰਹੇ ਹਾਂ, ਤੇ ਇਹਨਾਂ ਨੇ 5,87,000 ਦਾ ਚੈੱਕ ਦੇ ਦਿੱਤਾ ਤੇ ਉਹ
ਹਾਂ।
ਉਹ ਵੀ ਬਹੁਤ
ਚੈੱਕ ਵੀ ਬਾਉਂਸ ਹੋ ਗਿਆ,
ਚੈੱਕ ਵੀ ਬਾਉਂਸ ਹੋ ਗਿਆ।
ਸਾਰਿਆਂ ਦੇ ਬਹੁਤ, ਸਾਰਿਆਂ ਦੇ ਬਹੁਤ।
ਸਾਰਿਆਂ ਦੇ ਚੈੱਕ ਬਾਉਂਸ ਹੋ ਗਿਆ। 150 ਜਾਣਾ ਘੱਟੋ ਘੱਟ, ਕਿਸੇ ਦਾ ਕੋਈ ਚੈੱਕ ਨਹੀਂ ਲੱਗ ਰਿਹਾ।
ਕਦੇ ਲੱਗਦਾ ਕਿੰਨੇ ਕਰੋੜਾਂ ਦੀ ਠੱਗੀ ਹੋਊ ਜੇ ਗੱਲ ਕਰੀਏ?
ਹਾਂ, ਇਹ ਕਮ ਸੇ ਕਮ 10 ਕੁ ਕਰੋੜ ਦਾ ਹੈਗਾ ਜੀ ਇਹ।
ਹਾਂ,
ਹਾਂ, ਵਾਧੇ ਹੋਣਾ, 10 ਕਰੋੜ ਤੋਂ ਵਾਧੇ ਹੋਣਾ।
ਇਹ ਵਾਧਾ ਹੀ।
ਵੱਧ ਆ ਜੀ, ਵੱਧ।
ਆਪਣੇ ਵੀ ਪੈਸੇ ਬਾਪੂ ਜੀ?
ਆਪਣੇ ਵੀ ਹਾਂਜੀ 33 ਲੱਖ ਰੁਪਇਆ ਮੇਰਾ ਹੈ।
33 ਲੱਖ ਰੁਪਏ ਤੁਹਾਡਾ। ਕਿਹੜੀ ਕੰਟਰੀ ਦਾ ਲਾਇਆ ਸੀਗਾ?
ਇਹ ਅਮਰੀਕਾ ਦਾ ਲਾਇਆ ਤਾ ਜੀ। ਇਹਨਾਂ ਦੇ ਨਾਲੇ ਹੈ ਜੀ ਸਾਰੇ 33 ਲੱਖ ਰੁਪਏ ਦਾ ਜੀ।
ਅੱਛਾ।
ਸਾਡਾ ਵਿੱਚ ਸਾਨੂੰ ਫਸਾਉਣ ਵਾਲਾ ਸਾਡਾ ਭਰਾ ਵੀ ਥਾ ਜੀ।
ਹਾਂ। ਅੱਛਾ, ਇਹ ਪੋਸਟਰ ਹੈ ਬਾਈ, ਇਹ ਸਾਰੇ ਬੰਦੇ ਨੇ?
ਹਾਂ, ਇਸ ਪੋਸਟਰ ਤੇ।
ਇਹ ਰੋਪੜ ਦੇ ਆ, ਆਹ ਬੰਦਾ ਚੰਡੀਗੜ੍ਹ ਦਾ ਹੈ ਜੀ।
ਹਾਂ, ਠੀਕ ਹੈ।
ਇਹ ਰੋਪੜ ਦੇ ਆ, ਇਹ ਮਾਤਾ ਸਾਹਿਬ ਕੌਰ ਅਕੈਡਮੀ ਚਲਾਉਂਦੇ ਆ।
ਹਾਂ, ਇਹ ਬੰਦੇ ਕੌਣ ਨੇ ਜਿਨ੍ਹਾਂ ਦੀ ਫੋਟੋ ਲੱਗੀ ਹੋਈ ਹੈ?
ਇਹ ਬੰਦੇ ਵਿੱਚ ਇਹਨਾਂ ਦੇ ਇਹੀ ਅੱਗੇ ਬੰਦੇ ਦਿੰਦੇ ਤੇ ਇਹਨਾਂ ਨੂੰ ਇਨਵੋਲਵ ਹੈ ਵਿੱਚ ਸਾਰੇ ਜਣੇ।
ਇਹ ਇਨਵੋਲਵ ਨੇ। ਠੀਕ ਹੈ।
ਇਹ ਦੱਸਦੇ ਤੇ ਵੀ ਤੁਸੀਂ ਜਾ ਕੇ ਉੱਥੇ ਇੱਦਾਂ ਪੈਸੇ ਜਮ੍ਹਾਂ ਕਰਵਾਓ, ਇਹ ਆਪ ਨਾਲ ਹੋ ਕੇ ਸਾਰਾ ਕੰਮ ਕਰਵਾਉਂਦੇ ਤੇ।
ਹਾਂ, ਇਹ ਵੀ ਲੱਗਦਾ ਬਈ ਦਮਾਲਾ ਬੰਨਿਆ, ਕੇਸ ਕੀ ਸਜਾਈ ਹੋਈ ਹੈ।
ਇਹ ਮਾਤਾ ਸਾਹਿਬ ਕੌਰ ਅਕੈਡਮੀ ਚਲਾਉਂਦੇ ਆ ਜੀ ਇਹ।
ਅੱਛਾ।
ਉਦੋਂ ਸਾਨੂੰ ਕਹਿੰਦੇ ਨੇ ਜੇ ਤੁਹਾਡਾ ਨਾਂ ਲੱਗਿਆ ਅਸੀਂ ਆਪਣਾ ਘਰ ਵੇਚੂਗੇ ਤੇ ਅਸੀਂ ਸਾਰੀ ਸਾਡੀ ਜ਼ਿੰਮੇਵਾਰੀ।
ਹਾਂ।
ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਪੈਸੇ ਵਾਪਸ ਦਿਓ, ਅਸੀਂ ਨਹੀਂ ਜਾਣਾ।
ਹਾਂ।
ਪਰ ਇਹ ਇਹਨਾਂ ਦੇ ਬੇਟਾ ਹੈ ਜਸਕਵਰ ਸਿੰਘ ਐਡਵੋਕੇਟ, ਇਸ ਬੰਦੇ ਨੇ ਸਾਨੂੰ ਇੰਨਾ ਬਰਗਲਾਇਆ ਨਾ ਇਸ ਬੰਦੇ ਨੇ।
ਹਾਂਜੀ।
ਅਸੀਂ ਇਹਨੂੰ ਕਹੀਏ ਵੀ ਸਾਡੇ ਪੈਸੇ ਵਾਪਸ ਦੇ ਦੇ, ਪਰ ਇਹ ਕਹਿੰਦਾ ਨਹੀਂ ਜੀ ਨਹੀਂ, ਤੁਹਾਡੇ ਪੈਸੇ ਨਹੀਂ ਵਾਪਸ ਹੋਣੇ, ਸਾਡੀ ਜ਼ਿੰਮੇਵਾਰੀ ਹੈ, ਅਸੀਂ ਆਪਣੀ ਕੋਠੀ ਵੇਚ ਦਾਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ।
ਹੂੰ। ਹੂੰ।
ਪਰ ਹੁਣ ਸਭ ਇਹ ਫਰਾਰ ਹੋਏ ਵੇ ਆ।
ਤੁਸੀਂ ਕੀ ਕੰਮ ਕਰਦੇ ਹੋ ਬਾਈ?
ਮੈਂ ਹਜੇ ਸਟੱਡੀ ਕਰਕੇ ਹਟਿਆ ਤਾਂ ਉਹ ਤੋਂ ਬਾਅਦ ਵਿੱਚ ਹੁਣ ਖੇਤੀ ਦਾ ਕੰਮ ਦਾ।
ਠੀਕ ਹੈ। ਕਿੰਨਾ ਕੁ ਧੱਕਾ ਲੱਗਦਾ ਜਦੋਂ ਮੈਂ ਆਪਣੇ ਗੁਰਸਿੱਖੇ ਵੀਰ, ਮਤਲਬ ਕਿ ਗੁਰਸਿੱਖਾਂ ਦਾ
ਹਾਂਜੀ, ਮੇਨ ਸਾਨੂੰ ਇਹ ਗੱਲ ਦਾ ਨਹੀਂ ਹੈਗਾ ਪੈਸਿਆਂ ਦਾ, ਪਰ ਸਾਨੂੰ ਇਹ ਨਾ ਗੁਰਸਿੱਖੀ ਦੇ ਨਾਮ ਤੇ ਕੰਮ ਇਹ ਹਾਂਜੀ ਹਾਂਜੀ, ਸਾਨੂੰ ਇਹ ਵੀ ਮੰਗ ਹੈ ਅਕਾਲ ਤਖਤ ਸਾਹਿਬ ਦਾ, ਅਸੀਂ ਹੁਣ ਜਾਣਾ, ਅਸੀਂ ਉੱਥੇ ਜਥੇਦਾਰ ਸਾਹਿਬ ਨੂੰ ਵੀ ਮਿਲਣਾ ਵੀ ਤਾਂ ਜੋ ਸਾਡੀ ਇਹ ਇਹਨਾਂ ਖਿਲਾਫ, ਇਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰੀ ਜਾਵੇ, ਕਿਉਂਕਿ ਸਿੱਖੀ ਦੇ ਇੱਕ ਬਹੁਤ ਵੱਡੀ ਠੇਸ ਲੱਗਦੀ ਹੈ।
ਗੁਰਸਿੱਖੀ ਦੇ ਨਾਮ ਤੇ ਪੈਸਾ ਇਕੱਠਾ ਕਰ ਰਹੇ ਆ? ਹੂੰ। ਹੂੰ।
ਜਿਹੜੇ ਬੰਦੇ ਨੇ ਅੰਮ੍ਰਿਤ ਛਕੇ ਸੀ, ਉਹ ਸਾਰੇ ਨੇ ਬਾਲ ਕਟਾ ਤੇ ਫੇਰ ਦੁਬਾਰ ਤੀ। ਇਹ ਕੋਈ ਖੇਲ ਥੋੜਾ ਨਾ ਕੋਈ ਚੀਜ਼ ਦਾ ਅੰਮ੍ਰਿਤ ਛਕ ਕੇ।
ਅੱਜ ਹੁਣ ਸਾਹਿਬ ਨਾਲ ਗੱਲਬਾਤ ਕਰੂੰਗੇ ਜਥੇਦਾਰ?
ਹਾਂਜੀ, ਉਹਨਾਂ ਨਾਲ ਅਸੀਂ ਗੱਲ ਕਰਾਂਗੇ ਜਾ ਕੇ।
ਮੰਗ ਕੀ ਕਰਦੇ ਹੋ? ਇਨਸਾਫ ਦੀ ਮੰਗ ਕਰਦੇ ਹੋ?
ਮੰਗ ਹੈ ਇਹਨਾਂ ਨੂੰ ਇੱਕ ਤਾਂ ਸਜ਼ਾ ਦਿੱਤੀ ਜਾਵੇ ਤੇ ਜਿਨ੍ਹਾਂ ਜਿਨ੍ਹਾਂ ਦੇ ਪੈਸੇ ਆ, ਉਹ ਸਾਰਿਆਂ ਦੇ ਪੈਸੇ ਵਾਪਸ ਕਰਵਾਏ ਜਾਣ।